ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਪਾਣੀ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਸਾਡੀ ਜ਼ਮੀਨ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਬੀਬੀਐਮਬੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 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 ਸਾਡੀ ਜ਼ਮੀਨ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਸਾਡਾ ਪਾਣੀ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਇੱਥੇ ਰੱਖ, ਇੱਥੇ ਰੱਖ।
ਸਾਡੇ ਹੱਕ, ਸਾਡੇ ਹੱਕ, ਸਾਡਾ ਪਾਣੀ, ਸਾਡਾ ਪਾਣੀ, ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੇ ਹੱਕ।
ਦਿਓ ਜਾਣਕਾਰੀ।
ਇਹ ਸਰ, ਪੰਜਾਬ ਦੇ ਨਾਲ ਬੀਬੀਐਮਬੀ ਨੇ ਹਮੇਸ਼ਾ ਧੱਕਾ ਕੀਤਾ। ਅੱਜ ਇੱਥੇ ਪੰਜਾਬ ਦੇ ਲੋਕ, ਇਹ ਆਮ ਪਬਲਿਕ ਦੇ ਲੋਕ ਜਿਹੜੇ ਆਪਣੇ ਹੱਕ ਵਾਸਤੇ ਇੱਥੇ ਖੜੇ ਹੋਏ ਨੇ, ਆਪਣੇ ਜ਼ਮੀਨ ਦੇ ਹੱਕ ਵਾਸਤੇ, ਆਪਣੇ ਪਾਣੀ ਦੇ ਹੱਕ ਵਾਸਤੇ। ਪਿਛਲੇ ਲੰਬੇ ਸਮੇਂ ਤੋਂ, 70 ਸਾਲਾਂ ਤੋਂ ਪੰਜਾਬ ਦੇ ਪਾਣੀ ਦੀ ਚੋਰੀ ਹੁੰਦੀ ਰਹੀ, ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਹੁੰਦਾ ਰਿਹਾ। ਉਹਨਾਂ ਚੋਰੀਆਂ ਤੇ ਕਬਜ਼ਿਆਂ ਨੂੰ ਬਚਾਉਣ ਵਾਸਤੇ ਅੱਜ ਪੰਜਾਬ ਦਾ ਆਮ ਆਵਾਮ ਜਾਗ ਚੁੱਕਿਆ ਹੈ। ਹੁਣ ਇਹ ਜਾਣ ਨਹੀਂ ਦਿੰਦਾ। ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਕੱਲ ਆਲ ਪਾਰਟੀ ਮੀਟਿੰਗ ਹੋਈ, ਉਹਦੇ ਵਿੱਚ ਸਾਰਿਆਂ ਨੇ ਇਸ ਗੱਲ ਦਾ ਸਮਰਥਨ ਦਿੱਤਾ ਕਿ ਪੰਜਾਬ ਦੇ ਪਾਣੀ ਤੇ ਪੰਜਾਬ ਦੀ ਜ਼ਮੀਨ ਨੂੰ ਕਿਸੇ ਵੀ ਹੱਥ ਵਿੱਚ ਜਾਣ ਨਹੀਂ ਦੇਵਾਂਗੇ ਔਰ ਜਿੰਨਾ ਮਰਜ਼ੀ ਜ਼ੋਰ ਹਰਿਆਣਾ ਲਗਾ ਲੇ। ਇਸ ਕਰਕੇ ਪੰਜਾਬ ਦੇ ਆਮ ਲੋਕ ਜਦੋਂ ਜਾਗ ਜਾਂਦੇ ਨੇ ਤਾਂ ਸਾਰਿਆਂ ਨੂੰ ਇਹਦੇ ਬਾਰੇ ਝੁਕਣਾ ਪੈਂਦਾ।
ਹਰਾਸਮੈਂਟ ਨਾ ਹੋਵੇ।
ਸਰ, ਧਰਨਾ ਪ੍ਰਦਰਸ਼ਨ ਇਸ ਕਰਕੇ ਜ਼ਰੂਰੀ ਹੈ, ਲੋਕ ਜਾਗਦੇ ਰਹਿਣ, ਆਪਣੇ ਹੱਕ ਅੱਗੇ ਉੱਠਦੇ ਰਹਿਣ। ਜਦੋਂ ਤੱਕ ਆਪਣਾ ਹੱਕ ਮੰਗਿਆ ਨਹੀਂ ਜਾਂਦਾ, ਸਾਡਾ ਦੇਸ਼ ਲੋਕਤੰਤਰ ਦਾ ਦੇਸ਼ ਹੈ, ਇਸ ਕਰਕੇ ਆਪਣੇ ਹੱਕ ਵਾਸਤੇ ਉੱਠਣਾ ਪੈਂਦਾ ਤੇ ਘਰ ਛੱਡ ਕੇ ਸੜਕਾਂ ਤੇ ਉਤਰਨਾ ਹੀ ਪੈਂਦਾ ਹੈ।
ਪਹਿਲੀ ਗੱਲ ਤਾਂ ਇਹ ਧਰਨਾ ਜਿਹੜਾ ਹੈਗਾ ਹੈ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਆਮ ਲੋਕਾਂ ਦਾ ਤੇ ਖਾਸ ਕਰਕੇ ਨੰਗਲ ਸ਼ਹਿਰ ਵਾਸੀਆਂ ਦਾ ਧਰਨਾ ਹੈ, ਕਿਉਂਕਿ ਹਰਿਆਣਾ ਸਰਕਾਰ ਜਿਹੜੀ ਹੈ, ਉਹ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੀ ਭਾਈਵਾਲ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਹੈ, ਉਹ ਉਹਨਾਂ ਦਾ ਸਾਥ ਦੇ ਰਹੀ ਹੈ ਬੀਬੀਐਮਬੀ ਦੇ ਅਧਿਕਾਰੀਆਂ ਦੇ ਉੱਪਰ ਦਬਾਅ ਬਣਾ ਕੇ ਤੇ ਰਾਤੋਂ ਰਾਤ ਅਧਿਕਾਰੀਆਂ ਦੀ ਟਰਾਂਸਫਰ ਕਰਕੇ, ਜਿਹੜੇ ਉਹਨਾਂ ਦੇ ਤੁਗਲਕੀ ਫਰਮਾਨ ਨਹੀਂ ਮੰਨਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 1981 ਦੇ ਵਿੱਚ ਤਿੰਨ ਰਾਜਾਂ ਦੇ ਮੁੱਖ ਮੰਤਰੀ, ਜਿਸ 'ਚ ਪੰਜਾਬ, ਰਾਜਸਥਾਨ ਤੇ ਹਰਿਆਣਾ ਸੀਗਾ, ਉਹਨਾਂ ਦਾ ਇੱਕ ਐਗਰੀਮੈਂਟ ਹੋਇਆ ਸੀ, ਸਮਝੌਤਾ ਹੋਇਆ ਸੀ, ਜਿਸ ਦੇ ਵਿੱਚ ਪੰਜਾਬ ਨੂੰ 60% ਪਾਣੀ ਦਿੱਤਾ ਗਿਆ ਸੀ ਤੇ ਬਾਕੀ ਦੋ ਰਾਜਾਂ ਨੂੰ ਜਿਹੜਾ ਬਚਦਾ 40% ਪਾਣੀ ਹੈ, ਉਹ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ 1985 ਦੇ ਵਿੱਚ ਲੌਂਗੋਵਾਲ ਪੈਕਟ ਹੋਇਆ। ਲੌਂਗੋਵਾਲ ਪੈਕਟ ਦੇ ਵਿੱਚ 1981 ਦਾ ਜਿਹੜਾ ਇਹ ਸਮਝੌਤਾ ਸੀਗਾ, ਇਸ ਨੂੰ ਦੁਹਰਾਇਆ ਗਿਆ ਕਿ ਪੰਜਾਬ ਨੂੰ ਜਿਹੜਾ 60% ਪਾਣੀ ਹੈ, ਉਹ ਮਿਲੇਗਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਹਰਿਆਣਾ ਸਰਕਾਰ ਹੈ, ਉਸ ਨੂੰ ਜਿੰਨਾ ਪਾਣੀ 21 ਮਈ 2025 ਤੱਕ ਮਿਲਣਾ ਸੀਗਾ, ਉਹ ਹਰਿਆਣਾ ਸਰਕਾਰ ਉਹ ਪਾਣੀ 31 ਮਾਰਚ 2025 ਤੱਕ ਓਨਾ ਪਾਣੀ ਵਰਤ ਚੁੱਕੀ ਹੈ। ਉਸ ਤੋਂ ਬਾਅਦ ਵੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨੁੱਖਤਾ ਨੂੰ ਮੁੱਖ ਰੱਖਦੇ ਹੋਏ ਤੇ ਵੱਡੇ ਭਰਾ ਦਾ ਰੋਲ ਅਦਾ ਕਰਦੇ ਹੋਏ, ਹਰਿਆਣਾ ਦੀ ਜਿਹੜੀ ਜਨਸੰਖਿਆ ਉਹ 3 ਕਰੋੜ ਹੈ, ਉਹਨਾਂ ਨੂੰ 1700 ਕਿਊਸੈਕ ਪਾਣੀ ਚਾਹੀਦਾ ਹੈ ਤੇ ਹਰਿਆਣਾ ਦੇ ਮੁੱਖ ਮੰਤਰੀ ਨੇ ਮਾਨ ਸਾਹਿਬ ਨੂੰ ਗੁਜ਼ਾਰਿਸ਼ ਕੀਤੀ ਸੀਗੀ ਕਿ ਸਾਡੇ ਕੁਝ ਖੇਤ ਹੈ ਜਿਹੜੇ ਉਹ ਸੁੱਕੇ ਰਹਿ ਜਾਣਗੇ, ਇਸ ਕਰਕੇ ਸਾਨੂੰ 1700 ਕਿਊਸੈਕ ਨਹੀਂ, 4000 ਕਿਊਸੈਕ ਪਾਣੀ ਦਿਓ। ਉਸ ਤੋਂ ਬਾਅਦ 6 ਅਪ੍ਰੈਲ 2025 ਤੋਂ ਜਿਹੜਾ ਹਰਿਆਣਾ ਨੂੰ 4000 ਕਿਊਸੈਕ ਪਾਣੀ ਜਿਹੜਾ ਜਾ ਰਿਹਾ ਹੈ। ਉਸ ਤੋਂ ਬਾਅਦ ਇੱਕ ਦਿਨ ਰਾਤ ਨੂੰ ਹਰਿਆਣਾ ਦੇ ਅਧਿਕਾਰੀ ਬੈਠਦੇ ਨੇ, ਕੇਂਦਰ ਸਰਕਾਰ ਦੇ ਅਧਿਕਾਰੀ ਬੈਠਦੇ ਨੇ, ਰਾਜਸਥਾਨ ਦੇ ਅਧਿਕਾਰੀ ਬੈਠਦੇ ਨੇ ਤੇ ਬੀਬੀਐਮਬੀ ਦੇ ਅਧਿਕਾਰੀ ਬੈਠਦੇ ਨੇ। ਉਹਨਾਂ ਨੇ ਇੱਕੋ ਰਾਤ 'ਚ ਤੁਗਲਕੀ ਫਰਮਾਨ ਜਾਰੀ ਕਰ ਦਿੱਤਾ ਕਿ ਹਰਿਆਣਾ ਨੂੰ 8500 ਕਿਊਸੈਕ ਪਾਣੀ ਜਾਊਗਾ। ਇਹ ਹਰਿਆਣਾ ਸਰਕਾਰ ਦੀ ਤੇ ਬੀਜੇਪੀ ਸਰਕਾਰ ਦੀ ਤੇ ਖਾਸ ਕਰਕੇ ਬੀਬੀਐਮਬੀ ਦੇ ਉੱਪਰ ਅਧਿਕਾਰੀਆਂ ਉੱਪਰ ਦਬਾਅ ਬਣਾ ਕੇ ਧੱਕੇਸ਼ਾਹੀ ਦੀ ਰਾਜਨੀਤੀ ਅਸੀਂ ਬਿਲਕੁਲ ਨਹੀਂ ਚੱਲਣ ਦੇਵਾਂਗੇ। ਪੰਜਾਬ ਦਾ ਜਿਹੜਾ ਪਾਣੀ ਹੈ, ਉਹ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਮਿਲੇਗਾ ਤੇ ਪੰਜਾਬ ਦੀ ਇੱਕ ਬੂੰਦ ਵੀ ਹਰਿਆਣਾ ਸਰਕਾਰ ਨੂੰ ਬਿਲਕੁਲ ਨਹੀਂ ਜਾਣ ਦੇਵਾਂਗੇ। ਇਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਤੇ ਕੋਈ ਵੀ ਕੁਰਬਾਨੀ ਦੇਣ ਨੂੰ ਅਸੀਂ ਤਿਆਰ ਬਰ ਤਿਆਰ ਹਾਂ ਜੀ।
ਜਸਪਾਲ ਜੀ, ਦੱਸੋ ਅੱਜ ਦੇ ਧਰਨੇ ਬਾਰੇ, ਕਿੱਦਾਂ ਖਤਮ ਹੋਊਗਾ, ਜਦਕਿ ਪੰਜਾਬ ਸਰਕਾਰ ਨੇ ਧਰਨੇ ਤੇ ਰੋਕ ਲਗਾ
ਨਹੀਂ, ਪੰਜਾਬ ਸਰਕਾਰ ਨੇ ਧਰਨੇ ਤੇ ਰੋਕ ਲਾਈ ਹੈ ਤੇ ਸਰਕਾਰਾਂ ਲਾਉਂਦੀਆਂ ਹੀ ਹੁੰਦੀਆਂ ਰੋਕ। ਜਦ ਪਾਣੀ ਦਾ ਮਸਲਾ ਆ ਗਿਆ, ਉਦੋਂ ਕੋਈ ਰੋਕ ਨਹੀਂ, ਕੋਈ ਕੁਛ ਨਹੀਂ ਹੈ। ਜਦੋਂ ਸਾਡੀ ਜਾਨ ਤੇ ਬਣ ਗਈ, ਫਿਰ ਅਸੀਂ ਰਵਾਇਤਾਂ ਥੋੜ੍ਹੀ ਦੇਖਾਂਗੇ। ਇਹ ਜਿਹੜਾ ਪਾਣੀ ਹੈ, ਇਹਦੇ ਤੇ ਅੱਜ ਸੈਂਟਰ ਗੌਰਮੈਂਟ ਨੇ ਹਮਲਾ ਕੀਤਾ, ਇਹ ਤੋਂ ਪਹਿਲਾਂ ਚੰਡੀਗੜ੍ਹ ਤੇ ਹਮਲਾ ਕੀਤਾ, ਹੁਣ ਬੀਬੀਐਮਬੀ ਤੇ ਹਮਲਾ ਕੀਤਾ, ਫਿਰ ਸਾਡੀ ਕਿਸਾਨੀ ਤੇ ਹਮਲਾ ਕੀਤਾ। ਬੀਬੀਐਮਬੀ ਦੀ ਫਿਤਰਤ ਬਣ ਚੁੱਕੀ ਹੈ ਸੈਂਟਰ ਗੌਰਮੈਂਟ ਦੀ, ਬਈ ਅਸੀਂ ਪੰਜਾਬ ਨੂੰ ਤੰਗ ਕਰਨਾ, ਇੱਥੋਂ ਦੇ ਬਸ਼ਿੰਦਿਆਂ ਨੂੰ ਤੰਗ ਕਰਨਾ। ਅੱਜ ਜਿਹੜਾ ਸਾਡਾ ਪਾਣੀ ਆ, ਅੱਜ ਇਹਦੇ ਤੇ ਹਮਲਾ ਹੋਇਆ। ਜਦੋਂ ਸਾਡੀ ਪੁਰਾਣੇ ਪੰਜਾਬ ਦੀ ਵੰਡ ਪ੍ਰਣਾਲੀ ਦੇ ਵਿੱਚ ਪਾਣੀ ਬਾਰੇ ਬਿਲਕੁਲ ਸਪਸ਼ਟ ਹੋ ਗਿਆ ਕਿ ਇੰਨੇ ਪਰਸੈਂਟ ਪਾਣੀ ਤੁਹਾਨੂੰ ਜਾਣਾ, ਇੰਨੇ ਪਰਸੈਂਟ ਪੰਜਾਬ ਨੂੰ ਜਾਣਾ। ਜਦੋਂ ਤੈਅ ਹੋ ਚੁੱਕਿਆ, ਫਿਰ ਉਹ ਤੋਂ ਵੱਧ ਪਾਣੀ ਲੈਣ ਦੀ ਕੀ ਲੋੜ ਹੈ? ਉਹ ਤਾਂ ਜਾਣ ਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ। ਇਹ ਬੀਜੇਪੀ ਸਰਕਾਰ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ, ਕਿਉਂਕਿ ਉਹਨਾਂ ਨੇ ਮਿਥਿਆ ਹੋਇਆ ਵੀ ਅਸੀਂ ਪੰਜਾਬ ਨੂੰ ਤੰਗ ਕਰਨਾ ਕਿਸੇ ਵੀ ਹਾਲਤ ਦੇ ਵਿੱਚ।
ਤੇ ਸਰ, ਹੁਣ ਕਿਆ ਹੱਲ ਦਿਖਦਾ, ਹੱਲ ਕਿਆ ਦਿਖਦਾ ਇਹਦੇ 'ਚ?
ਹੱਲ ਜਿਵੇਂ ਪਾਣੀ 40,000 ਕਿਊਸਿਕ ਉਹਨਾਂ ਦਾ ਤੈਅ ਹੋਇਆ, ਉਹਨਾਂ ਜਾਵੇ, 4000 ਕਿਊਸਿਕ ਉਹਨਾਂ ਦਾ ਤੈਅ ਹੋਇਆ, ਉਹ ਜਾਵੇ। 8500 ਨਹੀਂ ਅਸੀਂ ਦੇਣਾ।
ਕਿਉਂਕਿ ਪੰਜਾਬ ਕੋਲੇ ਆਪਣੇ ਕੋਲੇ ਪਾਣੀ ਹੈ ਨਹੀਂ। ਸਾਡੇ ਗਵਾਂਢ ਦੇ ਵਿੱਚ ਇਹੋ ਜਿਹੇ ਪਿੰਡ ਨੇ ਜਿੱਥੇ ਅਜੇ ਤੱਕ ਪੀਣ ਵਾਲਾ ਪਾਣੀ ਨਹੀਂ ਹੈਗਾ। ਸਾਡੇ ਪਿੰਡ ਇਦਾਂ ਦੇ ਨੇ ਨੇੜਲੇ ਜਿੱਥੇ ਕੋਈ ਪਾਣੀ ਲਾਉਣ ਵਾਲਾ ਪਾਣੀ ਨਹੀਂ ਹੈਗਾ, ਖੇਤਾਂ ਨੂੰ ਲਾਉਣ ਵਾਲਾ। ਅਸੀਂ ਬਾਹਰਲਾ ਜੇ ਫਾਲਤੂ ਹੋਵੇ ਤਾਂ ਹੀ ਦਿਆਂਗੇ। ਇੱਕ ਸਿੱਧੀ ਸਿੱਧੀ ਗੱਲ ਮੇਰੀ ਇਹ ਹੈ, ਜਦੋਂ ਆਪਾਂ ਦੋ ਭਰਾ ਆਪਸ 'ਚ ਵੰਡੇ ਗਏ, ਅਸੀਂ ਸਾਰਾ ਸਮਾਨ ਵੰਡ ਲਿਆ, ਉਹ ਤੋਂ ਬਾਅਦ ਇੱਕ ਭਰਾ ਕੋਲੇ ਸਮਾਨ ਮੁੱਕ ਗਿਆ, ਉਹ ਦੂਜੇ ਦਾ ਥੋੜੀ ਖੋਹ ਕੇ ਲਿਆਊਗਾ। ਉਹ ਤਾਂ ਜਿਹੜੀ ਜਮਨਾ ਹੈ ਉਹਦਾ ਪਾਣੀ ਉਹਨਾਂ ਨੇ ਕਿਸੇ ਨੂੰ ਨਹੀਂ ਦਿੱਤਾ। ਜਿਹੜਾ ਇਹ ਪਾਣੀ ਹੈ ਸਾਡੇ ਭਾਖੜੇ ਦਾ, ਇਹ ਉਹ ਮੰਗੀ ਜਾਂਦੇ ਆ। ਆਪਣਾ ਜਮਨਾ ਦਾ ਵੀ ਦੇਣ, ਰਾਜਸਥਾਨ ਇਹਦੇ ਵਿੱਚ ਕਿੱਥੋਂ ਆ ਗਿਆ?